ਉਹ ਕੀ ਹਾਲ ਆ?
ਵਧੀਆ ਵਧੀਆ, ਕਿੱਥੋਂ ਆਇਆ ਓਏ?
ਖੇਤੋਂ ਆਇਆ ਯਾਰ।
ਸਾਈਕਲ ਤੇ?
ਹੋਰ।
ਅੱਛਾ।
ਆ ਮੋਟਰਸਾਈਕਲ ਕਿਉਂ ਲਿਆ ਓਏ?
ਮੈਂ ਲੈਂਦਾ।
ਅੱਛਾ ਯਾਰ, ਮੈਂ ਵੀ ਲੈ ਕੇ ਆਉਣਾ ਸੀ।
ਤੂੰ ਕਿੱਥੇ ਲਿਆ ਸਕਦਾ?
ਨਹੀਂ, ਮੈਂ ਲੈ ਆਉਂਗਾ ਯਾਰ।
ਉਹ ਪੰਜਾਹ ਹਜ਼ਾਰ ਦਾ ਇਹ, ਉਹ ਤੇਰੇ ਬਿਨਾਂ ਤਾਂ ਕਦੇ ਪੰਜਾਹ ਰੁਪਏ ਚੀਜ਼ ਨਹੀਂ ਦਵਾਈ ਯਾਰ ਤੈਨੂੰ ਦੁਕਾਨ ਤੋਂ।
ਨਹੀਂ, ਮੈਂ ਲੈ ਆਉਂਗਾ।
ਉਹ ਤੇਰਾ ਪਿਓ ਕਿੱਥੇ ਬਾਹਲਾ ਹੋਆ ਕੰਜੂਸ ਆ ਤਾਂ ਯਾਰ, ਕਿੱਥੋਂ ਲਿਆ ਦੂ ਹਨਾ ਯਾਰ? ਲੈ।
ਉਹ ਯਾਰ, ਦੋ ਬੰਦੇ ਖੜੇ ਆ, ਸ਼ਰਤ ਲਾ ਲਾ, ਮੈਂ ਲੈ ਆਉਂਗਾ।
ਉਹ ਲਾਲਾ ਯਾਰ ਸ਼ਰਤੇ ਯਾਰ, ਲੈ ਯਾਰ।
ਲਾ ਲਾ। ਠੀਕ ਹੈ।
ਚੰਗਾ, ਨਹੀਂ ਲਿਆ ਸਕਦਾ। ਚੜਾ ਦਾ ਉਂਗਲਾ ਦੇਣਾ ਹੁਣ ਤੱਕ ਯਾਰ।
ਹਾਂ, ਦੇਖੋ ਫਿਰ ਨਹੀਂ ਨਹੀਂ, ਹਾਂ।
ਨਹੀਂ ਦਵਾ ਸਕਦਾ ਉਹਦਾ ਪਿਓ ਬੜਾ ਕੰਜੂਸ ਆ। ਆ ਸਾਈਕਲ ਤਾਂ ਨੂੰ ਮਸਾ ਕਬਾੜ ਚ ਲੈ ਕੇ ਦਿੱਤਾ ਉਹਨੇ ਯਾਰ।
ਚੰਗਾ, ਵਧੀਆ ਵਧੀਆ ਹੋਇਆ।
ਵਧੀਆ ਹੋਇਆ, ਆਪਾਂ ਉਂਗਲਾ ਪਤਾ ਕਲੇਸ਼ ਬੂਰ ਨਾ ਕਰੇ ਹਨਾ।
ਹਾਂ, ਪਊਗਾ ਤਾਂ ਲੱਭੂਗਾ। ਦੇਖੋ ਇਹ ਕੀ ਬਣਦਾ ਹੁਣ।
ਆ ਪੱਕੇ ਰਾਜ ਕਾ ਦੇ ਉਂਗਲਾ ਯਾਰ ਉਹਨੂੰ।
ਤੇ ਹੋਰ ਬਾਗੇ ਹੁਣ ਦੇਣੇ ਕੀ ਬਣਦਾ ਅੱਗੇ।
ਆ ਬਾਕੀ ਦੇਖੋ। ਹਾਂ,
ਪਾਪਾ, ਓ ਪਾਪਾ,
ਓਏ ਹਾਂ, ਉਹ ਤਾਂ ਆ ਜਾ ਤੇ ਆਵਾਂ।
ਤੜਕੇ ਪਤਾ ਨਹੀਂ ਚਬੂਤੇ ਤੜਕੇ ਕੀ ਕਰਨ ਲੱਗ ਜਾਂਦਾ ਯਾਰ ਇਹ। ਪਾਪਾ,
ਹਾਂ
ਗੱਲ ਕਰਨੀ ਤੇਰੇ ਨਾਲ ਇੱਕ।
ਹਾਂ।
ਮੈਂ ਨਾ ਮੋਟਰਸਾਈਕਲ ਦਬਾ ਕੇ ਲਿਆਇਆ।
ਉਹ ਤੂੰ ਮੋਟਰਸਾਈਕਲ ਕੀ ਕਰਨਾ?
ਉਹ ਸਾਰਾ ਘਰੇ ਮੋਟਰਸਾਈਕਲ ਆਪਾਂ ਪੈਰ ਦਵਾ ਲਿਆ ਯਾਰ ਮੈਨੂੰ, ਕੱਲਾ ਮੇਰੇ ਕੋਲੇ ਨਹੀਂ ਮੋਟਰਸਾਈਕਲ ਆ।
ਤੇ ਆਪਾਂ ਨੂੰ ਲੋੜ ਹੀ ਨਹੀਂ ਪੈਂਦੀ, ਆਪਾਂ ਦ- ਇੱਥੇ ਖੇਤ ਜਾਣਾ ਹੁੰਦਾ ਸਾਈਕਲ ਤੇ ਜਾ ਆਉਨੇ ਯਾਰ, ਆਹ ਖੇਤ ਆਪਣਾ।
ਹੁਣ ਖੇਤ ਬੰਨੇ ਜਾਂਦੇ ਆਪਾਂ, ਤੁਰ ਕੇ ਜਾਂਦੇ, ਮੋਟਰਸਾਈਕਲ ਦਵਾ ਲਿਆ ਮੈਨੂੰ, ਨਾਲੇ ਔਖੇ ਹੁੰਨੇ ਆਪਾਂ।
ਓਏ ਆਪਾਂ ਨੂੰ ਲੋੜ ਹੀ ਨਹੀਂ ਪੈਂਦੀ, ਆਪਾਂ ਮੋਟਰਸਾਈਕਲ ਕੀ ਕਰਨਾ? ਕਾਲਜ ਜਾਣਾ ਤੂੰ ਬੱਸ ਤੇ ਵਗ ਜਾਨਾ।
ਉਹ ਨਹੀਂ ਪਾਪਾ ਯਾਰ, ਮੈਨੂੰ ਤੂੰ ਮੈਨੂੰ ਮੋਟਰਸਾਈਕਲ ਦਵਾ ਕੇ ਲਿਆ, ਮੈਨੂੰ ਨਹੀਂ ਪਤਾ।
ਆਪਾਂ ਨੂੰ ਲੋੜ ਹੀ ਨਹੀਂ ਪੈਂਦੀ ਮੋਟਰਸਾਈਕਲ ਦੀ ਯਾਰ। ਓ ਯਾਰ ਉਹੀ ਤੇਰੀਆਂ ਕਮਲੀਆਂ ਗੱਲਾਂ, ਮੋਟਰਸਾਈਕਲ ਦੀ ਲੋੜ ਹੀ ਨਹੀਂ ਪੈਂਦੀ, ਭਾਵੇਂ ਨਾ ਤੇਲ ਦਾ ਖਰਚਾ। ਓਹੋ, ਤੂੰ ਤਾਂ ਜਿੱਦ ਕਰਕੇ ਖੜ ਗਿਆ ਯਾਰ, ਸਾਰਿਆਂ ਦੀ ਆਪਾਂ ਰੀਸ ਕਰਨੀ, ਆਪਾਂ ਨੂੰ ਆਪਦਾ ਦੇਖਣਾ ਪੈਂਦਾ ਹੈ। ਆਪ ਆਹ ਖੇਤ ਰਹਿ ਗਿਆ, ਕੋਈ ਗੱਲ ਨਹੀਂ, ਤੈਨੂੰ ਲੈ ਦੂੰਗਾ, ਅਗਲੇ ਸਾਲ ਲੈ ਦੂੰਗਾ ਮੋਟਰਸਾਈਕਲ।
ਨਹੀਂ ਪਾਪਾ, ਮੈਂ ਤਾਂ ਲੈ ਕੇ ਆਉਣਾ, ਮੈਨੂੰ ਤਾਂ ਅੱਜ ਹੀ ਦਵਾ ਕੇ ਲਿਆ।
ਓ ਯਾਰ ਹੁਣ ਤੇਰਾ ਸਰਦਾ ਨਹੀਂ ਮੋਟਰਸਾਈਕਲ ਬਿਨਾਂ?
ਨਹੀਂ, ਮੇਰਾ ਨਹੀਂ, ਮੈਨੂੰ ਤਾਂ ਦਵਾ ਕੇ ਲਿਆ ਤੂੰ ਮੋਟਰਸਾਈਕਲ ਅੱਜ ਹੀ।
ਉਹੀ ਗੱਲ ਯਾਰ ਤੇਰੀ ਫਿਰ।
ਸਾਰਿਆਂ ਕੋਲੇ ਪਾਪਾ ਮੋਟਰਸਾਈਕਲ ਆ ਯਾਰ, ਮੈਨੂੰ ਕਿਉਂ ਨਹੀਂ ਦਵਾਉਂਦਾ ਤੂੰ?
ਓਏ ਸ਼ੇਰਾ, ਤੂੰ ਤਾਂ ਸਾਰਿਆਂ ਦੀ ਰੀਸ ਕਰਨ ਲੱਗ ਗਿਆ ਫਿਰ, ਹੁਣ ਸਰਦਾ ਨਹੀਂ ਤੇਰਾ ਮੋਟਰਸਾਈਕਲ ਬਿਨਾਂ?
ਨਹੀਂ, ਮੇਰਾ ਨਹੀਂ ਸਰਦਾ।
ਚੱਲ ਫਿਰ ਕੋਈ ਨਹੀਂ, ਦੇਖਦਾ ਮੈਂ ਕੋਈ ਆੜ੍ਹਤੀਏ ਨਾਲ ਗੱਲ ਕਰਦਾ, ਫੜ ਕੇ ਲਿਆਉਣਾ ਪੈਸੇ, ਤੈਨੂੰ ਦਵਾ ਦੂੰਗਾ।
ਠੀਕ ਹੈ।
ਠੀਕ ਆ?
ਠੀਕ ਹੈ।
ਪਾਣੀ ਲਾਇਆ ਖੇਤ?
ਹਾਂ, ਪਾਣੀ ਲੈ ਆਂਦਾ।
ਠੀਕ ਹੈ।
ਖਾਲ ਵੀ ਘੜਿਆਂ ਦਾ।
ਚੱਲ ਵਧੀਆ ਕੀਤਾ ਯਾਰ।
ਹੂੰ।
ਲਾਈ ਦੇ ਕੱਲ ਬਠਿੰਡੇ।
ਪੱਕਾ ਹਾਂ, ਜਾਵਾਂਗੇ ਯਾਰ।
ਹਾਂ। ਓਏ ਆ ਤਾਂ ਹੀ ਤਾਂ ਕਢਾਇਆ ਆਪਾਂ ਯਾਰ।
ਵਧੀਆ ਕੀਤਾ ਹੋਰ ਯਾਰ।
ਆਹ ਚੱਲਾਂਗੇ ਕੱਲ ਆਪਾਂ।
ਕੱਲ ਕੌਣ ਜਾਣਗੇ ਓਏ?
ਸਹੀ ਆ।
ਆ ਚੱਲ ਆਪਣਾ, ਕੋਈ ਗੱਲ ਨੀ ਆਪਾਂ।
ਹੂੰ।
ਕਿਵੇਂ ਆ ਓਏ?
ਕਿਵੇਂ ਆ? ਠੀਕ ਹੈ, ਵਧੀਆ।
ਆ ਕਿਹਦਾ ਲਿਆ ਓਏ?
ਹਾਂ, ਕਿਹਦਾ ਓਏ?
ਇਹ ਲਿਆਂਦਾ ਮੈਂ, ਤੈਨੂੰ ਕਹਿ ਕੇ ਤੇ ਗਿਆ ਸੀ ਕੱਲ ਮੈਂ।
ਯਾਰ ਲੱਗਦਾ ਯਾਰ,
ਲਿਆਂਦਾ ਮੈਂ।
ਲੱਗਦਾ ਤਾਂ ਹੈ ਨਹੀਂ ਯਾਰ।
ਨਹੀਂ,
ਸ਼ਰਤ ਲਾਈ ਸੀ ਤੂੰ, ਹੁਣ ਕੱਢ ਪੈਸੇ।
ਲੱਗਦਾ ਨਹੀਂ ਯਾਰ, ਦਵਾ ਤਾਂ ਕਿੱਥੇ
ਪੱਕਾ ਲੈ ਕੇ ਆਏਗਾ?
ਲਿਆਂਦਾ ਮੈਂ।
ਦਵਾਤਾ ਹੋਊ ਯਾਰ, ਲੱਗਦਾ ਹੀ ਨਹੀਂ ਸਾਨੂੰ ਤਾਂ ਭਰਾਵਾ, ਕਿਹਦਾ ਮੰਗ ਲਾਇਆ ਹੋਇਆਗਾ।
ਨਹੀਂ ਨਹੀਂ, ਲਿਆਂਦਾ ਮੈਂ।
ਅੱਛਾ ਯਾਰ, ਤੇਰੇ ਬਾਪੂ ਨੇ ਦਵਾਤਾ ਯਾਰ?
ਹਾਂ।
ਇੰਨੇ ਜੋਗਰਾ ਹੋ ਗਿਆ ਤੇਰਾ ਬਾਪੂ?
ਤੇ ਹੋਰ।
ਅੱਛਾ ਯਾਰ।
ਲਿਆ ਯਾਰ ਇਹ ਤਾਂ ਯਾਰ।
ਆਪਣੀ ਓਏ ਕੰਮ ਆ ਗਿਆ ਆਪਣੀ, ਆਪਣੇ ਲੱਗੀ ਆਪਣੇ ਉਂਗਲ।
ਆਪਾਂ ਉਂਗਲ ਆਈ ਸੀ ਨਾ ਇਹਨੂੰ ਯਾਰ।
ਹਾਂ, ਕੰਮ ਆ ਗਈ ਉਂਗਲ ਆਪਣੀ ਲੱਗੀ ਹਨਾ।
ਹਾਂ।
ਕੋਈ ਗੱਲ ਨਹੀਂ, ਇਹਨੂੰ ਆਉਣ ਦੇ ਫਿਰ।
ਲਿਆਂਦਾ ਨਾ ਇਹਨੇ ਯਾਰ।
ਹਾਂ।
ਕੀ ਯਾਰ, ਕਣਕ ਤੇ ਸਪਰੇਅ ਵੀ ਕਰਨੀ ਆ, ਬੰਦਾ ਵੀ ਨਹੀਂ ਮਿਲਦਾ ਕੋਈ, ਇਹ ਚ ਵੀ ਬਾਹਲੇ ਕੱਖ ਹੋਏ ਪਏ ਆ। ਕੀ ਯਾਰ, ਕੱਲਾ ਬੰਦਾ ਫਸਿਆ। ਉਹ ਕੀ ਹਾਲ ਆ ਤਾਇਆ?
ਠੀਕ ਆ, ਵਧੀਆ। ਕਿਵੇਂ ਓਏ?
ਵਧੀਆ ਤਾਇਆ, ਕਿੱਥੋਂ ਆਇਆ?
ਖੇਤੋਂ ਆਇਆ, ਕੀ ਕਰੀ ਨਾ?
ਆ ਕੱਖ ਜੇ ਘੜੀ ਨਾ ਕੱਖ ਹੀ ਵਾਲੇ ਹੋਏ ਪਏ ਆ।
ਅੱਛਾ, ਪਾਣੀ ਪੂਣੀ ਲਾ ਲਿਆ ਹੈ?
ਲਾਇਆ ਸੀ ਇਹਦੇ ਚ, ਮੈਂ ਕਿਹਾ ਚੱਲ ਕੱਖ ਜੇ ਕੱਢ ਦਾਂਗੇ।
ਅੱਛਾ।
ਹੂੰ, ਹੋਰ ਠੀਕ ਆ ਤਾਇਆ?
ਵਧੀਆ ਯਾਰ।
ਆ ਬਾਂਹ ਤੇ ਕੀ ਕਰਾ ਲਿਆ?
ਉਹ ਕੁਛ ਨਹੀਂ ਯਾਰ, ਇਹ ਤਾਂ ਪਸ਼ੂਆਂ ਨੇ ਮਾਰਿਆ।
ਅੱਛਾ, ਤੇ ਕੀ ਕਹਿੰਦੇ ਫਿਰ ਡਾਕਟਰ ਉਹਨਾਂ?
ਡਾਕਟਰਾਂ ਦਾ ਕੀ ਕਹਿਣਾ, ਦਵਾਈ ਦੇ- ਦੇਤੀ।
ਤੇ ਸ਼ੋਰ ਦੇ ਮੋਟਰਸਾਈਕਲ ਦਵਾਈ ਦਿੱਤਾ?
ਓਏ ਹੋਰ ਫਿਰ ਸ਼ੋਰ ਨੂੰ ਦਵਾਉਣਾ ਪਿਆ ਭਰਾਵਾ, ਜਿੱਦ ਕਰਕੇ ਖੜ ਗਿਆ ਜਦੋਂ।
ਅੱਛਾ, ਉਹਨੂੰ ਕਿਹਾ ਹੌਲੀ ਤੁਰਿਆ ਕਰ, ਕੱਲ ਐਕਸ਼ਨ ਜੇ ਮਾਰਦਾ ਫਿਰਦਾ ਸੀ।
ਉਹ ਭਰਾਵਾ ਤੁਸੀਂ ਸਮਝਾਇਓ ਹੁਣ, ਤੁਹਾਡਾ ਯਾਰ ਦੋਸਤ ਆ ਯਾਰ।
ਉਹ ਸਮਝਿਆ ਨਹੀਂ, ਮੈਂ ਤਾਂ ਸਮਝਾਇਆ ਸੀ, ਮੈਂ ਮੈਨੂੰ ਤਾਂ ਪਹਿਲਾਂ ਲੈ ਕੇ ਦਿੱਤਾ ਸੀ।
ਚੱਲ ਕੋਈ ਨਾ, ਸਮਝਾਵਾਂਗੇ, ਕਹਾਂਗੇ।
ਚੱਲ ਠੀਕ ਆ ਤਾਇਆ, ਹੋਰ ਠੀਕ ਆ ਤਾਇਆ?
ਆ ਵਧੀਆ, ਬਸ ਠੀਕ ਆ, ਜਿਵੇਂ ਚੱਲੀ ਜਾਂਦਾ ਕੰਮ।
ਠੀਕ ਆ, ਚਾਹ ਪੀਦਾ ਤਾਇਆ?
ਨਾ ਨਾ, ਬਸ ਯਾਰ, ਘਰੇ ਜਾ ਕੇ ਪੀਣੀ ਆ।
ਠੀਕ ਆ ਤਾਇਆ।
ਮੇਰੇ ਸਾਲੇ ਆਹ ਲਾਉਂਦੇ ਆ ਲੂਤੀਆਂ, ਮੈਨੂੰ ਪੱਕਾ ਪਤਾ ਆਹ ਗੱਦੀ ਕੁੱਤੇ ਜਿਹੇ ਨੇ ਲਾਈ ਆ ਲੂਤੀ। ਇਹਨਾਂ ਦਾ ਤਾਂ ਸਰਦਾ ਵਰਦਾ ਭੈਂਦਨਿਆਂ ਦਾ, ਆਪਦਾ ਹਲੇ ਠੀਕ ਨੀਗਾ ਕੰਮ। ਆ ਸ਼ੋਰ ਜਿਹਾ ਇਹਨਾਂ ਦੀਆਂ ਉਂਗਲਾਂ ਤੇ ਚੜਦਾ, ਭੈਣ ਦੇ ਯਾਰਾਂ ਨੇ ਇਹਨਾਂ ਨੇ ਚੜਾਇਆ ਇਹਨੂੰ ਉਂਗਲਾਂ ਤੇ।